ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਸੰਡੇ ਸੀ ਤੇ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਸੀ ਤੇ ਅਸੀਂ ਡਿਸਾਈਡ ਕੀਤਾ ਕਿ ਅਸੀਂ ਕਿਤੇ ਘੁੰਮ ਕੇ ਆਈਏ ਤੇ ਘੁੰਮਣ ਲਈ ਅਸੀਂ ਹੋ ਗਏ ਤਿਆਰ ਤੇ ਗੱਡੀ ਦੀ ਮਾਰ ਲਈ ਸੈਲਫ। ਮੈਚਿੰਗ ਮੈਚਿੰਗ ਕੱਪੜੇ ਪਾ ਕੇ ਮੈਂ ਤੇ ਬੇਬੀ ਗੱਡੀ ਦੇ ਵਿੱਚ ਬੈਠ ਗਏ ਤੇ ਬੇਬੀ ਨੇ ਫੜ ਲਿਆ ਸਟੀਅਰਿੰਗ। ਬੇਬੀ ਨੂੰ ਬਹੁਤ ਮਜ਼ਾ ਆ ਰਿਹਾ ਸੀ ਕਿਉਂਕਿ ਇਹਨਾਂ ਲਈ ਤਾਂ ਇਹ ਸਾਰਾ ਐਕਸਪੀਰੀਅੰਸ ਨਵਾਂ ਹੀ ਹੁੰਦਾ ਆ, ਕਿਉਂਕਿ ਇਹਨਾਂ ਲਈ ਹਰ ਚੀਜ਼ ਨਵੀਂ ਹੈ ਤੇ ਹਰ ਚੀਜ਼ ਨੂੰ ਐਕਸਪੀਰੀਅੰਸ ਕਰਨਗੇ। ਦੇਖੋ, ਸਟੀਅਰਿੰਗ ਤੇ ਫੜ ਲਏ ਆਪਾਂ ਹੱਥ ਤੇ ਤੇਲ ਪਾਣੀ ਕਰ ਲਿਆ ਚੈੱਕ ਤੇ ਬੇਬੀ ਕਹਿੰਦਾ, "ਹੁਣ ਤਾਂ ਗੱਡੀ ਮੈਂ ਚਲਾਊਂ।" ਕੈਮਰੇ ਨੂੰ ਦੇਖਦੇ ਹੋਏ ਹਲਕੀ ਹਲਕੀ ਸਮਾਈਲ ਦੇ ਨਾਲ ਬੇਬੀ ਨੇ ਕੀਤੀਆਂ ਕਲੋਲਾਂ। ਤੇ ਇਸ ਤਰ੍ਹਾਂ ਜੀ ਸਾਡੀ ਹੋ ਗਈ ਤਿਆਰੀ ਤੇ ਅਸੀਂ ਵੇਟ ਕਰ ਰਹੇ ਸੀ ਬੇਬੀ ਦੀ ਮੰਮੀ ਦਾ। ਇਸ ਤਰ੍ਹਾਂ ਨਾਲ ਅਸੀਂ ਮਜ਼ੇ ਕੀਤੇ। ਦੇਖੋ ਜੀ, ਅਸੀਂ ਆ ਗਏ ਪਾਰਕ ਵਿੱਚ ਤੇ ਆਂਦੇ ਆਂਦੇ ਬੇਬੀ ਗਿਆ ਸੋ। ਬੇਬੀ ਨੇ ਨੈਪ ਲੈਣੀ ਸੀ ਕਿਉਂਕਿ ਬੱਚੇ ਅਕਸਰ ਕੀ ਹੁੰਦਾ ਕਿ ਥੋੜ੍ਹੀ ਥੋੜ੍ਹੀ ਦੇਰ ਬਾਅਦ ਸੋ ਜਾਂਦੇ ਨੇ ਤੇ ਉਹਨਾਂ ਦਾ ਇਸ ਤਰ੍ਹਾਂ ਕਰਨਾ ਬਹੁਤ ਜ਼ਰੂਰੀ ਹੁੰਦਾ ਆ, ਕਿਉਂਕਿ ਉਹਨਾਂ ਦੀ ਮੈਂਟਲ ਹੈਲਥ ਲਈ, ਫਿਜ਼ੀਕਲ ਹੈਲਥ ਲਈ ਬਹੁਤ ਜ਼ਰੂਰੀ ਹੈ। ਤੇ ਮੈਂ ਵਿਹਲਾ ਬੈਠਾ ਸੀ, ਮੈਂ ਕਿਹਾ ਆਪਾਂ ਕੱਢਦੇ ਹਾਂ ਫੋਨ ਤੇ ਲਏ ਪਾਰਕ ਦੇ ਸ਼ਾਟ, ਬਹੁਤ ਸੋਹਣੇ ਸੋਹਣੇ ਫੁੱਲ, ਮਜ਼ਾ ਆ ਗਿਆ। ਸੋਹਣੀ ਸੋਹਣੀ ਧੁੱਪ ਨਿਕਲੀ ਹੋਈ ਸੀ ਤੇ ਮੈਂ ਕੀ ਕਰਨਾ ਸੀ, ਮੈਂ ਤਾਂ ਫਿਰ ਵਿਹਲਾ ਹੀ ਸੀ। ਮੈਂ ਬਣਾਈ ਵੀਡੀਓ ਤੇ ਬੇਬੀ ਅਜੇ ਵੀ ਸੁੱਤਾ ਹੋਇਆ ਸੀ। ਦੇਖੋ ਕਿੰਨੀ ਸੋਹਣੀ ਪਾਰਕ ਹੈ ਤੇ ਮਜ਼ਾ ਆ ਗਿਆ ਸਾਰਾ। ਅੱਜ ਬਹੁਤ ਵਧੀਆ ਦਿਨ ਹੈ, ਇਸੇ ਤਰ੍ਹਾਂ ਹੀ ਧੁੱਪ ਖਿਲਦੀ ਰਵੇ। ਠੰਡ ਬਹੁਤ ਹੈ ਤੇ ਠੰਡ ਦੇ ਵਿੱਚ ਘੁੰਮਣ ਦਾ ਬੜਾ ਮਜ਼ਾ ਆਉਂਦਾ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬੇਬੀ ਹੁਣੀ ਉੱਠ ਗਏ ਨੇ ਤੇ ਉੱਠਣ ਤੋਂ ਬਾਅਦ ਬੇਬੀ ਸਿੱਧਾ ਹੀ ਮਸਤੀ ਤੇ ਸਟਾਰਟ। ਅਸੀਂ ਦੇਖਿਆ ਕਿ ਉੱਥੇ ਪਾਰਕ ਦੇ ਵਿੱਚ ਇੱਕ ਬਹੁਤ ਸੋਹਣਾ ਛੋਟੇ ਛੋਟੇ ਸੰਤਰਿਆਂ ਵਾਲਾ ਇੱਕ ਪੇੜ ਸੀ, ਜਿਹਦੇ ਬਹੁਤ ਸਾਰੇ ਫਲ ਲੱਗੇ ਹੋਏ ਸੀ। ਤੇ ਕਿਉਂਕਿ ਇਹ ਸਾਡੇ ਲਈ ਵੀ ਇੱਕ ਨਵਾਂ ਐਕਸਪੀਰੀਅੰਸ ਸੀ ਤੇ ਅਸੀਂ ਗਏ ਪੇੜ ਦੇ ਕੋਲ ਤੇ ਇੱਕ ਸੰਤਰਾ ਆਪਾਂ ਲਿਆ ਤੋੜ। ਤੋੜ ਕੇ ਆਪਾਂ ਬੇਬੀ ਨੂੰ ਪਕੜਾ ਦਿੱਤਾ। ਫੜਾਉਣ ਤੋਂ ਬਾਅਦ ਬੇਬੀ ਨੇ ਦੇਖਿਆ ਕਿ ਇਹ ਕੋਈ ਨਵੀਂ ਚੀਜ਼ ਹੈ, ਲੱਗਦਾ ਇਹ ਕੋਈ ਖੱਟੀ ਹੋਊਗੀ, ਮਿੱਠੀ ਹੋਊਗੀ। ਸੋਚਣ ਤੋਂ ਬਾਅਦ ਬੇਬੀ ਨੇ ਮੂੰਹ ਲਿਆ ਘੁਮਾ ਕੇ, ਮੈਂ ਆਪਣੇ ਆਪ ਹੀ ਦੇਖਾਂਗਾ। ਲੇਕਿਨ ਬੇਬੀ ਦੀ ਮੰਮੀ ਜਿਹੜੇ ਕੋਲ ਖੜ੍ਹੇ ਸੀ, ਉਹਨਾਂ ਤੋਂ ਰਿਹਾ ਨਹੀਂ ਗਿਆ। ਉਹ ਕਹਿੰਦੇ, "ਮੈਂ ਦੇਖਦੇ ਹਾਂ ਇਹ ਕੀ ਹੈ।" ਲੇਕਿਨ ਬੇਬੀ ਕਹਿੰਦਾ, "ਨਹੀਂ, ਮੇਰੀ ਚੀਜ਼ੀ ਮੈਨੂੰ ਵਾਪਸ ਦਿਓ।" ਇਸ ਤਰ੍ਹਾਂ ਬੇਬੀ ਨੇ ਉਹ ਸੰਤਰਾ ਚੈੱਕ ਕਰ ਲਿਆ ਤੇ ਸੰਤਰਾ ਚੈੱਕ ਕਰਨ ਤੋਂ ਬਾਅਦ ਦੇਖੋ, ਬੇਬੀ ਦੀ ਮੰਮੀ ਨੇ ਸੰਤਰੇ ਨੂੰ ਖੋਲ੍ਹਿਆ ਤੇ ਖੋਲ੍ਹਣ ਤੋਂ ਬਾਅਦ ਦੇਖੋ ਕੀ ਨਿਕਲਿਆ। ਇਹ ਨੈਨੋ ਸੰਤਰਾ। ਵਾਹ ਜੀ ਵਾਹ, ਬਹੁਤ ਸੋਹਣੀ ਰੱਬ ਦੀ ਰਹਿਮਤ ਹੈ, ਕੁਦਰਤ ਦੇ ਦੇਖੋ ਰੰਗ ਨੇ, ਇਹ ਵੀ ਚੀਜ਼ਾਂ ਨੇ। ਲਓ ਜੀ, ਆ ਗਏ ਅਸੀਂ ਹੁਣ ਵਾਕ ਤੇ। ਬੇਬੀ ਨੇ ਡਾਇਲੋਗ ਮਾਰਿਆ ਸੰਨੀ ਦਿਓਲ ਦਾ, "अभी तो मैंने अपने पैरों पे चलना शुरू किया है, रफ्तार पकड़नी तो अभी बाकी है। पापा, पापा, चलाओ मुझे आप, फिर देखना, फिर मैं आपको कैसे भगाती हूँ।" ਇਹ ਸਾਰੀਆਂ ਗੱਲਾਂ ਸੋਚਦੇ ਹੋਏ ਬੇਬੀ ਨੇ ਥੋੜ੍ਹਾ ਥੋੜ੍ਹਾ ਵਾਕ ਕੀਤਾ। ਲਓ ਜੀ, ਆ ਗਏ ਅਸੀਂ ਫੁੱਲਾਂ ਤੇ। ਬਹੁਤ ਸੋਹਣੇ ਸੋਹਣੇ ਫੁੱਲ ਸੀ ਪਾਰਕ ਦੇ ਵਿੱਚ ਤੇ ਬਹੁਤ ਮਜ਼ਾ ਆਇਆ। ਤੇ ਬੇਬੀ ਨੂੰ ਅਸੀਂ ਸਾਰੇ ਫੁੱਲ ਦੱਸੇ ਕਿਉਂਕਿ ਉਹਦੇ ਲਈ ਤਾਂ ਇਹ ਸਾਰੀਆਂ ਚੀਜ਼ਾਂ ਨਵੀਆਂ ਨੇ। ਬੱਚਿਆਂ ਨੂੰ ਨਵੀਆਂ ਨਵੀਆਂ ਚੀਜ਼ਾਂ ਦਾ ਐਕਸਪੀਰੀਅੰਸ ਕਰਾਉਣਾ ਚਾਹੀਦਾ। ਲਓ ਜੀ, ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਪਾਰਕ ਦੇ ਵਿੱਚ ਬੈਠੇ ਬੈਠੇ ਇੱਕ ਪਤੰਗ ਕੱਟ ਕੇ ਪਾਰਕ ਦੇ ਵਿੱਚ ਡਿੱਗ ਗਿਆ ਤੇ ਬੇਬੀ ਦੀ ਮੰਮੀ ਨੂੰ ਆਪਣਾ ਬਚਪਨ ਯਾਦ ਆ ਗਿਆ। ਤੇ ਲਓ ਜੀ, ਅਸੀਂ ਪਤੰਗ ਉਡਾਉਣ ਦੀ ਤਿਆਰੀ ਕੀਤੀ, ਲੇਕਿਨ ਦੇਖੋ ਜੀ, ਆਹ ਲਓ ਜੀ, ਮਜ਼ੇ ਲੈ ਲਏ ਅਸੀਂ ਜ਼ਿੰਦਗੀ ਦੇ। ਉਸ ਤੋਂ ਬਾਅਦ ਅਸੀਂ ਕੀਤੀਆਂ ਥੋੜ੍ਹੀਆਂ ਜਿਹੀਆਂ ਕਲੋਲਾਂ, ਬੇਬੀ ਨੂੰ ਸੰਤਰੇ ਦਾ ਟੇਸਟ ਕਰਾਉਣ ਲੱਗੇ ਹਾਂ, ਲੇਕਿਨ ਬੇਬੀ ਨੂੰ ਪਤਾ ਲੱਗ ਗਿਆ ਇਹ ਤਾਂ ਕੋਈ ਖੱਟੀ ਚੀਜ਼ ਹੈ। ਲੇਕਿਨ ਮੰਮਾ ਨੇ ਬੇਬੀ ਨਾਲ ਧੱਕਾ ਕਰ ਦਿੱਤਾ ਤੇ ਧੱਕਾ ਕਰਨ ਤੋਂ ਬਾਅਦ ਬੇਬੀ ਦੇ ਮੂੰਹ ਤੇ ਪਾ ਦਿੱਤਾ ਸੰਤਰਾ ਤੇ ਬੇਬੀ ਨੂੰ ਉਹਦਾ ਟੇਸਟ ਬੜਾ ਅਜੀਬ ਲੱਗਿਆ। ਦੇਖ ਸਕਦੇ ਹੋ ਤੁਸੀਂ ਰਿਐਕਸ਼ਨ, ਓਏ ਹੋਏ ਹੋਏ ਹੋਏ, ਇਹ ਮੇਰਾ ਪੁੱਤ ਸੋਹਣਾ ਕਾਕਾ, ਆਏ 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 ਆਏ। ਹੁਣ ਆ ਗਏ ਅਸੀਂ ਮੋਲ ਦੇ ਵਿੱਚ। ਮੋਲ ਦੇ ਵਿੱਚ ਆਉਣ ਦੇ ਮਗਰੋਂ ਅਸੀਂ ਬਣਾਈ ਥੋੜ੍ਹੀ ਜਿਹੀ ਵੀਡੀਓ। ਤੁਸੀਂ ਵੀ ਵੀਡੀਓ ਵਿੱਚ ਦੇਖ ਕੇ ਦੱਸੋ ਕਿ ਇਹ ਕਿਹੜਾ ਮੋਲ ਹੈ ਤੇ ਇਹ ਕਿਹੜੀ ਜਗ੍ਹਾ ਹੈ। ਲਓ ਜੀ, ਆਪਾਂ ਬਣਾਈ ਵੀਡੀਓ ਤੇ ਲਏ ਸ਼ਾਟ ਥੋੜ੍ਹੇ ਜਿਹੇ, ਕਿਉਂਕਿ ਬਹੁਤ ਜ਼ਰੂਰੀ ਹੈ, ਬੱਚੇ ਦਾ ਐਕਸਪੀਰੀਅੰਸ ਕਰਨਾ ਜ਼ਰੂਰੀ ਹੈ, ਬੱਚੇ ਨੂੰ ਭੀੜ ਵਾਲੀ ਜਗ੍ਹਾ ਤੇ ਲੈ ਕੇ ਜਾਣਾ ਜ਼ਰੂਰੀ ਹੈ, ਕਿਉਂਕਿ ਉਹਦੇ ਅੰਦਰ ਦਾ ਇੱਕ ਡਰ ਜੋ ਨਿਕਲ ਜਾਂਦਾ ਆ। ਤੇ ਹੁਣ ਸਾਡਾ ਟਾਈਮ ਸੀ ਸ਼ੋਪਿੰਗ ਕਰਨ ਦਾ। ਲਓ ਜੀ, ਵੀਡੀਓ ਦਾ ਐਂਗਲ ਸਹੀ ਆ ਰਿਹਾ। ਮੈਂ ਪੁੱਛ ਕੇ ਬੇਬੀ ਨੂੰ ਚੱਕ ਕੇ ਗੇੜੀ ਮਾਰ ਕੇ ਇੱਕ ਵਾਰ ਸਾਰੇ ਪਾਸੇ ਦੇਖ ਕੇ ਸਾਡੀ ਐਂਟਰੀ ਹੋ ਗਈ ਜ਼ੂਡੀਓ ਦੇ ਵਿੱਚ। ਤੁਸੀਂ ਸਾਰੇ ਜਾਣਦੇ ਹੋ ਕਿ ਜ਼ੂਡੀਓ ਰਤਨ ਟਾਟਾ ਜੀ ਨੇ ਸਾਰੇ ਮਿਡਲ ਕਲਾਸ ਫੈਮਲੀਜ਼ ਦੇ ਲਈ ਬਹੁਤ ਸੋਹਣੀ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਸਾਰੇ ਬੰਦੇ ਆਪਣਾ ਫੈਸ਼ਨ ਜੋ ਹੈ ਪੂਰਾ ਕਰ ਸਕਦੇ ਨੇ। ਲਓ ਜੀ, ਬੇਬੀ ਨੂੰ ਮਿਲ ਗਏ ਉੱਥੇ ਦੋਸਤ ਤੇ ਬੇਬੀ ਨੇ ਬੈਠ ਕੇ ਦੋਸਤਾਂ ਨਾਲ ਕੀਤੀ ਥੋੜ੍ਹੀ ਜਿਹੀ ਮਸਤੀ ਤੇ ਦੋਸਤ ਥੋੜ੍ਹੇ ਜਿਹੇ ਵੱਡੇ ਸੀ ਤੇ ਬੇਬੀ ਨੂੰ ਉਹ ਥੋੜ੍ਹੇ ਜਿਹੇ ਅਜੀਬ ਲੱਗੇ ਕਿ ਇਹ ਤਾਂ ਮੇਰੀ ਕੈਟਾਗਰੀ ਦੇ ਨਹੀਂ ਨੇ। ਤੇ ਬੇਬੀ ਨੇ ਇੰਜੋਏ ਕੀਤਾ, ਲੇਕਿਨ ਥੋੜ੍ਹਾ ਜਿਹਾ ਡਰ ਡਰ ਕੇ ਜਾਂ ਇਗਨੋਰ ਕਰਕੇ ਜਾਂ ਆਪਣੇ ਆਪ 'ਚ ਹੀ ਖੁਸ਼ ਰਹਿ ਕੇ। ਲਓ ਜੀ, ਆਰਟੀਕਲ ਆ ਗਏ ਨੇ, ਬਹੁਤ ਸੋਹਣੇ ਸੋਹਣੇ ਆਰਟੀਕਲ ਲੱਗੇ ਹੋਏ ਸੀ, ਤੁਸੀਂ ਦੇਖ ਸਕਦੇ ਹੋ। ਸ਼ੂ ਨੇ, ਹਰ ਤਰ੍ਹਾਂ ਦੀ ਵੈਰਾਈਟੀ ਹੈ ਤੇ ਜ਼ੂਡੀਓ ਦੇ ਵਿੱਚ ਅਕਸਰ ਤੁਹਾਨੂੰ ਪਤਾ ਸੇਲ ਲੱਗੀ ਰਹਿੰਦੀ ਹੈ ਤੇ ਅਸੀਂ ਬੜੀ ਮਸਤੀ ਕੀਤੀ ਇੱਥੇ ਆ ਕੇ। ਦੇਖੋ, ਸਲੀਪਰਸ ਵਗੈਰਾ, ਸੈਂਡਲ ਵਗੈਰਾ ਲੱਗੇ ਹੋਏ ਨੇ, ਸਾਰਾ ਕੁਛ, ਟੀ-ਸ਼ਰਟ, ਸ਼ਰਟ, ਬੇਬੀਜ਼ ਦੇ ਕੱਪੜੇ, ਬਹੁਤ ਸਾਰੇ ਆਰਟੀਕਲ ਤੁਸੀਂ ਦੇਖ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਦੀ ਸੇਲ ਲੱਗੀ ਹੋਈ ਹੈ। ਤੁਸੀਂ ਘੁੰਮ ਕੇ ਦੇਖੋ ਤੇ ਅਸੀਂ ਵੀ ਘੁੰਮ ਕੇ ਸਾਰਾ ਕੁਛ ਦੇਖਿਆ ਤੇ ਬਹੁਤ ਮਜ਼ਾ ਆਇਆ। ਸਾਰੇ ਆਪਣੀ ਫੈਮਲੀਜ਼ ਦੇ ਨਾਲ ਆਏ ਹੋਏ ਸੀ ਤੇ ਮੈਂ ਵੀ ਬੇਬੀ ਦੇ ਨਾਲ ਪੂਰੀ ਮਸਤੀ ਕੀਤੀ। ਲੇਡੀਜ਼ ਦੇ ਆਰਟੀਕਲ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਸੀ ਤੇ ਤੁਸੀਂ ਦੇਖ ਸਕਦੇ ਹੋ ਸੰਡੇ ਹੈ। ਆਹ ਲਓ ਜੀ, ਆਪਾਂ ਕਿੱਦਾਂ ਪਿੱਛੇ ਰਹਿ ਸਕਦੇ ਹਾਂ, ਕਿਉਂਕਿ ਬੇਬੀ ਦੀ ਮੰਮੀ ਬਿਜ਼ੀ ਸੀ ਤੇ ਮੈਂ ਕਿਹਾ ਬੇਬੀ ਨਾਲ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਈਏ। ਕੈਮਰੇ ਦੀ ਸੈਟਿੰਗ ਨਹੀਂ ਆ ਰਹੀ ਸੀ, ਤੁਸੀਂ ਦੇਖ ਸਕਦੇ ਹੋ। ਓਏ ਹੋਏ ਹੋਏ ਹੋਏ, ਘੁੰਮ ਘੁਮਾ ਕੇ ਥੋੜ੍ਹੀ ਜਿਹੀ ਸੈਟਿੰਗ ਅੱਗੇ ਪਿੱਛੇ ਕਰਨ ਤੋਂ ਬਾਅਦ ਬੇਬੀ ਦੇ ਨਾਲ ਆਪਣੇ ਕੈਮਰੇ ਦੀ ਸੈਟਿੰਗ ਆ ਹੀ ਗਈ। ਤੇ ਆਪਾਂ ਲਏ ਥੋੜ੍ਹੇ ਥੋੜ੍ਹੇ ਸ਼ਾਟ। ਬੇਬੀ ਨੇ ਕੀਤੀ ਮਸਤੀ, ਕਿਉਂਕਿ ਸ਼ੀਸ਼ੇ ਵਿੱਚ ਆਮ ਤੌਰ ਤੇ ਬੱਚੇ ਜਦੋਂ ਆਪਣੇ ਆਪ ਨੂੰ ਦੇਖਦੇ ਨੇ ਤੇ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਆ। ਤੇ ਤੁਸੀਂ ਦੇਖ ਸਕਦੇ ਹੋ ਪੂਰੀ ਮਸਤੀ ਦੇ ਵਿੱਚ ਫੁੱਲ ਮੂਡ ਔਨ ਤੇ ਬੇਬੀ ਅੱਜ ਬਹੁਤ ਹੈਪੀ ਹੈ। ਉਸ ਤੋਂ ਬਾਅਦ ਆਪਾਂ ਬਣਾਈ ਇੱਕ ਸੋਹਣੀ ਜਿਹੀ ਵੀਡੀਓ, ਇੰਸਟਾਗ੍ਰਾਮ ਤੇ ਪਾਣੀ ਹੁੰਦੀ ਹੈ ਤੇ ਉਨੀ ਦੇਰ ਚ ਬੇਬੀ ਦੀ ਮੰਮੀ ਗਏ ਆ ਤੇ ਆਪਾਂ ਵੀਡੀਓ ਬਣਾਉਣ ਚ ਬਿਜ਼ੀ ਸੀ, ਮੈਂ ਸਾਨੂੰ ਡਿਸਟਰਬ ਨਾ ਕਰੋ। ਬੇਬੀ ਬਹੁਤ ਖੁਸ਼ ਸੀ ਕਿਉਂਕਿ ਅੱਜ ਉਹ ਕਾਫੀ ਦਿਨਾਂ ਬਾਅਦ ਬਾਹਰ ਨਿਕਲਿਆ ਸੀ ਤੇ ਬੱਚਿਆਂ ਨੂੰ ਬਾਹਰ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ। ਬੇਬੀ ਨੇ ਦੇਖਿਆ ਕੈਮਰਾ ਤੇ ਪੂਰੀ ਕੀਤੀ ਮਸਤੀ ਤੇ ਮਜ਼ਾ ਆ ਗਿਆ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਪਾਂ ਮਾਰੀਆਂ ਸੈਲਫੀਆਂ ਥੋੜ੍ਹੀਆਂ ਜਿਹੀਆਂ। ਬੇਬੀ ਪੂਰਾ ਖੁਸ਼ ਕਿਉਂਕਿ ਅੱਜ ਬਹੁਤ ਵਧੀਆ ਦਿਨ, ਪਾਪਾ ਦੇ ਨਾਲ ਬਹੁਤ ਦਿਨਾਂ ਬਾਅਦ ਬਾਹਰ ਆਇਆ ਬੇਬੀ ਤੇ ਪੂਰੀ ਮਸਤੀ ਕੀਤੀ। ਲਓ ਜੀ।
ਲਓ ਜੀ, ਸਾਈਡ ਤੇ ਖੜੇ ਹੋ ਕੇ ਆਪਾਂ ਬੇਬੀ ਨੇ ਬਣਾਈ ਇੱਕ ਹੋਰ ਵੀਡੀਓ, ਕਿਉਂਕਿ ਵੀਡੀਓ ਬਣਾਉਣੀਆਂ ਬਹੁਤ ਜ਼ਰੂਰੀ ਨੇ, ਮੈਮਰੀਜ਼ ਨੇ, ਇਹਨਾਂ ਨੂੰ ਕੈਦ ਕਰਨਾ ਜ਼ਰੂਰੀ ਹੈ। ਬੱਚੇ ਬਹੁਤ ਜਲਦੀ ਵੱਡੇ ਹੋ ਜਾਂਦੇ ਨੇ। ਲਓ ਜੀ, ਲੱਗ ਗਈ ਭੁੱਖ ਤੇ ਆ ਗਏ ਆਪਾਂ ਦਲਜੀਤ ਦੋਸਾਂਝ ਨੇ ਜਿੱਥੇ ਖਾਧੇ ਸੀ ਕੁਲਚੇ ਨੀਰੂ ਬਾਜਵਾ ਦੇ ਨਾਲ। ਆਪਾਂ ਪਿੱਛੇ ਕਿਵੇਂ ਰਹਿ ਸਕਦੇ ਹਾਂ? ਤੇ ਆਪਾਂ ਪਹਿਲਾਂ ਵੀ ਕੋਈ ਥੋੜਾ ਬਹੁਤ ਖਾਧਾ ਹੋਇਆ ਸੀ, ਲੇਕਿਨ ਕੁਲਚੇ ਬਹੁਤ ਟੇਸਟੀ ਨੇ ਇੱਥੇ, ਤੁਸੀਂ ਵੀ ਆ ਸਕਦੇ ਹੋ। ਤੇ ਤੁਸੀਂ ਦੱਸੋ ਕਮੈਂਟਾਂ ਵਿੱਚ ਕਿ ਕਿਹੜੀ ਜਗ੍ਹਾ ਹੈ, ਕਿੱਥੇ ਦਲਜੀਤ ਦੋਸਾਂਝ ਨੇ ਕੁਲਚੇ ਖਾਧੇ ਸੀ। ਭੁੱਖ ਲੱਗੀ ਹੋਈ ਸੀ, ਵੀਡੀਓ ਬਣਾਉਣ ਤੋਂ ਬਾਅਦ ਆਪਾਂ ਖਾਧੇ ਦੋ ਦੋ ਕੁਲਚੇ ਤੇ ਅੱਜ ਦੇ ਬਲੌਗ ਨੂੰ ਕੀਤਾ ਖਤਮ। ਤੁਸੀਂ ਸ਼ੇਅਰ ਕਰੋ, ਸਪੋਰਟ ਕਰੋ, ਤੁਹਾਨੂੰ ਕਿਵੇਂ ਦਾ ਲੱਗਿਆ ਸਾਡੇ ਨਾਲ ਸਾਨੂੰ ਦੱਸੋ, ਤਾਂ ਕਿ ਅੱਗੇ ਵੀ ਅਸੀਂ ਜ਼ਿੰਦਗੀ ਦੇ ਇਦਾਂ ਦੇ ਛੋਟੇ ਛੋਟੇ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ। ਧੰਨਵਾਦ, ਸਤਿ ਸ੍ਰੀ ਅਕਾਲ ਜੀ, ਰੱਬ ਚੜ੍ਹਦੀ ਕਲਾ 'ਚ ਰੱਖੇ।